ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 7 ਵਜਣ ਚ 2-4 ਕੁ ਮਿੰਟ ਬਾਕੀ ਰਹਿੰਦੇ ਨੇਗੇ। ਅੱਜ ਹੈਗੀ ਜੀ 31 ਜੁਲਾਈ ਤੇ 31 ਜੁਲਾਈ ਹੈ ਜੀ ਅੱਜ, ਤੇ ਛੁੱਟੀ ਹੈ ਬੱਚਿਆਂ ਨੂੰ ਤੇ ਛੁੱਟੀ ਦਾ ਦਿਨ ਹੈ। ਕੱਲ੍ਹ ਦੀ ਕਿਣਮਣ ਕਣੀਆਂ, ਨਾ ਤਾਂ ਚੱਜ ਨਾਲ ਮੀਂਹ ਪੈਂਦਾ, ਨਾ ਸੜਦਾ। ਹੁਣ ਵੀ ਭੂਰ ਜਿਹੀ ਝਾਰਨਾ ਜਿਹਾ ਫੜੀ ਬੈਠਾ ਰੱਬ, ਜਾਣੀ ਕਿ ਭੂਰ ਜਿਹੀ ਡਿੱਗੀ ਜਾਂਦੀ ਹੈਗੀ। ਤੇ ਕੰਮ ਬਹੁਤ ਸਾਰੇ ਕਰ ਲਏ ਨੇ। ਬਸ ਹੁਣ ਜਿੱਦੇ ਤੁਹਾਨੂੰ ਪਤਾ ਹੀ ਹੈ, ਜਿੱਦੇ ਕਹਿੰਦੇ ਹੁੰਦੇ ਨੇ ਬੱਚੇ ਸਕੂਲ ਨਾ ਜਾਣ, ਬਹੁਤ ਜਲਦੀ ਸਵੇਰੇ ਸਵੇਰੇ ਕੰਮ ਸੈੱਟ ਆ ਜਾਂਦਾ, ਕਿਉਂਕਿ ਅੱਗੇ ਜਦੋਂ ਸਕੂਲ ਜਾਣਾ ਹੁੰਦਾ ਫਿਰ ਵੀ ਸਕੂਲ ਜਾਣਾ, ਪਹਿਲਾਂ ਇਹਨਾਂ ਨੂੰ ਤੋਰ ਦਈਏ, ਲੇਟ ਨਾ ਹੋ ਜਾਣ, ਪਹਿਲਾਂ ਇਹਨਾਂ ਨੂੰ ਤੋਰ ਦਈਏ, ਲੇਟ ਨਾ ਹੋ ਜਾਣ, ਹਨਾ। ਭੂਰ ਡਿੱਗ ਰਹੀ ਹੈ ਤਾਂ ਮੈਂ ਸਿਰ ਢੱਕ ਰਹੀ ਹਾਂ। ਫਿਰ ਮੈਂ ਕਹਿਣਾ ਉਹੀ ਗੱਲ ਆ, ਨਹਾਉਣ ਨਾਲ, ਕਣੀਆਂ ਨਾਲ ਸਿਰ ਵੀ ਖਰਾਬ ਹੋ ਜਾਂਦਾ ਸੜੇ ਜਿਹੇ ਪਾਣੀ ਨਾਲ। ਤੇ ਮਸ਼ੀਨ 'ਚ ਕੱਪੜੇ ਧੋਤੇ ਪਏ ਨੇ ਤੇ ਅੱਧਾ ਕੁ ਗੇੜਾ ਆਪਾਂ ਹੋਰ ਲਾ ਦੇਣੇ ਆਂਗੇ, ਕਿਉਂਕਿ ਆਹ ਕਣੀਆਂ ਜੀਆਂ ਨੂੰ ਹਟ ਜਾਣ ਦਿਓ, ਰੱਬ ਨੂੰ ਥੋੜ੍ਹਾ ਜਿਹਾ ਉੱਚਾ ਹੋ ਜਾਣ ਦਿਓ, ਫੇਰ ਆਪਾਂ ਕੱਪੜੇ ਸੁੱਕਣੇ ਪਾਵਾਂਗੇ। ਇੱਧਰ ਪੱਕੇ ਪੱਕੇ ਝਾੜੂ ਲਾਤਾ, ਕੱਚੇ 'ਚ ਨਹੀਂ ਲਾਇਆ, ਕਿਣਮਣ ਕਣੀ ਨਾਲ ਗਿੱਲਾ ਸੀਗਾ। ਆਹ ਅਚਾਰ ਦੀ ਗੰਢ ਜਿਹੜੀ ਆਪਾਂ ਨੇ ਖੋਲ੍ਹੀ ਸੀ, ਇਹ ਅੱਧੀ ਢੱਕੀ ਪਈ ਆ। ਪਹਿਲਾਂ ਤਾਂ ਹੁਣ ਚੱਕ ਕੇ ਮੈਂ ਇਹ ਸਿੱਟਦੀ ਹਾਂ। ਤੇ ਸਿੱਗ ਸਿੱਗ ਹਨਾ ਕੱਪੜਿਆਂ ਦੀ ਦੇਖੋ ਐਂ ਪਾਏ ਪਏ ਨੇ, ਕੁਛ ਚੁਬਾਰੇ 'ਚ ਪਾ ਕੇ ਆਈ ਹਾਂ, ਕੁਛ ਪੇਟੀਆਂ 'ਤੇ ਪਾਏ ਪਏ ਨੇ, ਕੁਛ ਹਜੇ ਮਸ਼ੀਨ ਭਰੀ ਪਈ ਆ। ਹਜੇ ਨਹਾ ਕੇ ਲਾਹੁਣਗੇ ਦੁਬਾਰੇ, ਸੁਖਮਨ ਨਹਾਉਣ ਗਈ ਹੋਈ ਹੈ, ਗੁਰਮਨ ਨਹਾਊ ਫਿਰ। ਤੇ ਕੰਮ ਆਪਣਾ ਅੱਧੇ ਤੋਂ ਜ਼ਿਆਦੇ ਨਿਬੜ ਗਿਆ। ਦੇਖਦੀ ਹਾਂ ਸਰਦਾਰ ਜੀ ਨੇ ਖੇਤ ਜਾਣਾ ਹੋਇਆ, ਮੱਝਾਂ ਮੈਂ ਹੀ ਨਵ੍ਹਾ ਦੂੰ, ਕਿਉਂਕਿ ਉਹ ਠੰਡੇ ਠੰਡੇ ਖੇਤ ਕਰ ਲੈਣਗੇ ਕੰਮ, ਹਨਾ। ਜੇ ਕੱਖ ਕੰਡਾ ਕੋਈ ਕੱਢਣਾ ਹੋਇਆ ਵੱਟ ਡੌਲ ਤੇ ਜਾਂ ਰੇਹ ਤੇਲ ਸਿੱਟਣਾ ਹੋਇਆ, ਉਹ ਸਿੱਟ ਦੇਣਗੇ। ਕਹਿਣੀ ਉਹਨਾਂ ਨੂੰ ਵੀ ਮੱਛਰਦਾਨੀ ਚੱਕ ਲਓ ਜਾਲੀ ਜਿਹੀ ਉਹਨਾਂ ਦੀ, ਤੇ ਫਿਰ ਮੈਂ ਚੱਲ ਨਵ੍ਹਾ ਦੂੰਗੀ ਮੱਝਾਂ। ਹਾਏ ਹਾਏ, ਦਮ ਚੜ੍ਹਿਆ ਪਿਆ ਹੈਗਾ। ਕੰਮ ਆਪਾਂ ਨੇ ਕਰ ਲਏ ਨੇ, ਬਸ ਹੁਣ ਕੱਪੜੇ ਤਾਂ ਆਪਾਂ ਫੇਰ ਹੀ ਸੁੱਕਣੇ ਪਾਵਾਂਗੇ, ਕਿਉਂਕਿ ਕਿਣਮਣ ਕਣੀ ਹੈ। ਭੈਣ ਨੇ ਪਿੱਪਲ ਕਿਹਾ ਸੀਗਾ ਵੀ ਆਹ ਪਿੱਪਲ ਵੱਢ ਕੇ ਇਹਦੀ ਜੜ 'ਚ ਨੂਣ ਪਾ ਦਿਓ, ਵੀ ਸਾਡਾ ਅਜਮਾਇਆ ਹੋਇਆ ਨੁਕਤਾ ਹੈਗਾ ਇਹ। ਬਸ ਮੈਂ ਅੱਜ ਕਰਦੀ ਹਾਂ ਇਹਦਾ ਵੀ ਹੀਲਾ ਫਿਰ ਕੋਈ, ਵੱਢਦੀ ਆਂਗੀ ਇਹਨੂੰ, ਵੱਢ ਕੇ ਨੂਣ ਪਾਉਣੀ ਆ। ਜਦੋਂ ਨਾ ਮੈਂ ਵੱਢ ਦੇਣੀ ਆ, ਫਿਰ ਮੈਨੂੰ ਐ ਹੋ ਜਾਂਦਾ ਵੀ ਹੁਣ ਨਹੀਂ ਹੁੰਦਾ, ਉਹ ਫੇਰ ਉੱਗ ਜਾਂਦਾ, ਪਤਾ ਨਹੀਂ ਕੀ ਕਾਰਨ। ਚਲੋ ਜੀ, ਆਪਾਂ ਮਿਲਦੇ ਤੁਹਾਨੂੰ ਫੇਰ। ਤੇ ਇੰਨੇ ਮੈਂ ਪਿੱਪਲ ਪੁੱਪਲ ਵੱਢਦਾ, ਨਾਲੇ ਗੁਰਮਨ ਨੂੰ ਉਠਾ ਕੇ ਆਉਣੀ ਆ, ਸੁੱਤੀ ਪਈ ਆ ਹਜੇ, ਸੁੱਤੀ ਪਈ ਆ ਹਜੇ ਤੇ ਉੱਠੀ ਨਹੀਂ ਹੈਗੀ। ਸੁਖਮਨ ਉੱਠ ਕੇ ਨਹਾਉਣ ਲੱਗ ਗਈ, ਚਾਹ ਚੂਹ ਪੀ ਕੇ। ਰੋਟੀਆਂ ਉਹ ਫਿਰ ਉਹਦੇ ਨਾਲ ਜਾਊਗੀ ਹੁਣ ਤਾਂ ਅੱਗੇ ਕਟਾਉਣ, ਫਿਰ ਆਉਂਦਾ ਗਾਹਕ ਵੀ ਜਾਂਦਾ ਚੜਾ ਦੂ।
ਹੋਰ ਹੁਣ ਕੱਢ। ਡੈਡੀ, ਆਹ ਲਿਫਾਫੇ ਕੱਢਦਾ।
ਕੱਢ ਦੇ ਜੀ, ਵਾਧੂ ਚੁੰਨੀ ਵਾਲਾ। ਲੋ ਜੀ, ਸਰਦਾਰ ਜੀ ਜਾਂਦੇ ਨੇ ਬਰਨਾਲੇ ਸਰਵਿਸ ਕਰਾਉਣ। ਹੈਂ? ਹਾਂ, ਹੋਰ ਬੱਦਲ ਬਾਹਲਾ ਹੋਇਆ ਪਿਆ, ਸਿਰ ਤੇ ਵੀ ਲੈ ਲੂ ਤੇਰੇ ਡੈਡੀ, ਮੋਬਾਈਲ ਨਹੀਂ ਭਿੱਜੂਗਾ। ਇੰਨੇ ਲਿਫਾਫੇ ਵਿੱਚ ਸਕੂਟਰੀ। ਹੁਣ ਯਾਦ ਕਰਕੇ ਧਰ ਲਿਓ ਕੱਲ੍ਹ ਨੂੰ। ਮੈਂ ਤਾਂ ਕੱਪੜੇ ਸੁੱਕਣ ਵਾਲੇ ਚ ਗੇੜਾ ਲੱਗਿਆ ਹੋਇਆ। ਪਾਵਾਂ ਨਹੀਂ, ਬਾਅਦ ਚ ਝਾੜ ਕੇ ਰੱਖਦਾ। ਬੱਦਲ ਬਾਹਲਾ ਹੋਇਆ ਪਿਆ ਗਾ। ਮੈਂ ਹੁਣ ਕੁਲਵੀਰ ਨੇ ਲਾਹ ਤੇ, ਮੈਂ ਉਹ ਧੋ ਕੇ ਆਉਂਦੀ ਹਾਂ। ਇਹ ਡੈਡੀ ਨੇ ਲਾਹ ਤੇ ਕੱਪੜੇ, ਉਹ ਧੋ ਆਉਣੀ ਨੇ, ਉਹ ਕੱਢ ਹੀ ਲਿਆਉਣੀ, ਫਿਰ ਪਾ ਲਾਂਗੇ। ਹੋਰ ਕਿੱਟਾ ਦਿਨ ਹੋ ਗਿਆ ਮੈਂ ਸੁਕਾ ਕੇ।
ਉਹ ਮੈਂ ਉਹਨੇ ਅੰਦਰੋਂ ਕੱਢ ਕੇ ਪਾ
ਦੇਖੀ ਹੁਣ ਤਾਂ ਨਾ ਸਾਉਣ ਦਾ ਮਹੀਨਾ, ਪਹਿਲਾਂ ਤਾਂ ਅੱਧਾ ਸਾਉਣ ਤਾਂ ਰੱਬ ਨੇ ਸੁੱਕਾ ਲੰਘਾਤਾ। ਹੁਣ ਕੱਪੜੇ ਧੋਣ ਦਾ ਟਾਈਮ ਤਾਂ ਰੱਬ ਨੂੰ ਦੇਣਾ ਚਾਹੀਦਾ ਗਾ। ਹਾਏ ਤਾਂ ਧੁੱਪ ਹੋਇਆ ਪਿਆ। ਤੇਰੇ ਡੈਡੀ ਦੇ ਕੱਪੜਿਆਂ ਦਾ ਮੁੜਕਾ ਜਿਹਾ ਹੀ ਕੱਢਣ ਵਾਲਾ, ਮਾੜਾ ਜਿਹਾ ਸਰਫ ਚ ਪਾ ਕੇ ਕੱਢ ਦਾਂਗੇ, ਦੂਜੇ ਕੱਢ ਲਿਆਉਣੇ ਕੱਪੜੇ ਸੁੱਕਣੇ। ਫੇਰ ਪਾ ਲਾਂਗੇ ਮਸ਼ੀਨ 'ਚ, ਬਾਹਲੇ ਵਾਲ ਪੈ ਜਾਂਦੇ ਨੇ ਜੇ ਬਾਹਲਾ ਟਾਈਮ ਆਪਾਂ ਰੱਖੀ ਜਾਈਏ ਨਾ ਕੱਪੜੇ। ਲੋ ਜੀ, ਜਿਹੜਾ ਟਾਈਮ ਹੈਗਾ ਹੁਣ ਸਬਜ਼ੀ ਦਾ ਹੋ ਗਿਆ। ਸਬਜ਼ੀ ਬਣਾਵਾਂਗੇ ਆਪਾਂ, ਮਿਕਸ ਸਬਜ਼ੀ ਜੀ ਬਣਾਵਾਂਗੇ ਦੁੱਧ ਪਾ ਕੇ, ਜਾਣੀ ਕਿ ਕੱਦੂ ਵੀ ਪਏ ਨੇ, ਫਲੀਆਂ ਵੀ ਪਈਆਂ ਨੇਗੀਆਂ, ਭਰਿੰਡੀਆਂ ਵੀ ਪਈਆਂ ਨੇਗੀਆਂ। ਬਸ ਜਿਹੜੀ ਸਬਜ਼ੀ ਨੂੰ ਮਨ ਜਾ ਕਰੇ ਫਿਰ ਉਹੀ ਬਣਾਵਾਂਗੇ। ਤੇ ਸਬਜ਼ੀ ਆਪਣੇ ਨਾ ਤਿੰਨ ਚਾਰ ਕੁ ਬੈਂਗਣੀਆਂ ਨੇ, ਪਿਆਜ਼ ਪਾ ਲਾਂਗੇ ਦੋ ਤਿੰਨ, ਦੋ ਆਲੂ ਪਾ ਲਾਂਗੇ, ਹਰੀਆਂ ਮਿਰਚਾਂ ਪਾ ਲਾਂਗੇ, ਗਲਾਸ ਆਪਾਂ ਦੁੱਧ ਦਾ ਪਾ ਲਾਂਗੇ। ਸਾਰੇ ਤਰ੍ਹਾਂ ਦੀ ਮਿਕਸ ਜੀ ਦੁੱਧ ਵਾਲੀ ਸਬਜ਼ੀ ਮਲਾਈ ਪਾ ਕੇ ਕਰ ਲਵਾਂਗੇ। ਸਾਡੀ ਮਾਤਾ ਦੇਖੋ ਮੋਬਾਈਲ ਤੇ। ਸੱਸ ਨੂੰਹਾਂ ਲੜਿਆ ਪਿਆ ਕੰਮ, ਕਈ ਸੱਸ ਨੂੰਹਾਂ ਦਾ ਪੇਚਾ ਪਿਆ ਪਿਆ। ਕਿਹੜੀ ਦੇਖਦੀ ਵੀਡੀਓ?
ਪਤਾ ਨਹੀਂ ਕਿਹੜੀ ਨਵੀਂ ਆ ਗਈ।
ਅੱਛਾ, ਨਵੀਂ ਆ ਗਈ। ਸੱਸ ਨੂੰਹਾਂ ਦਾ ਕਹਿੰਦੇ ਪੇਚਾ ਪਿਆ ਪਿਆ ਵੀਡੀਓ 'ਚ। ਤੇ ਸੱਸ ਨੂੰਹਾਂ ਦੇ ਪੇਚੇ ਪੈਂਦੇ ਰਹਿੰਦੇ ਨੇ ਭਾਈ, ਕੀ ਕਰੀਏ? ਹੁਣ ਤਾਂ ਨਹੀਂ ਕੋਈ ਲੜਦਾ ਹੋਣਾ, ਹੁਣ ਤਾਂ ਵੈਸੇ ਜਿਹੜੀਆਂ ਹਨਾ ਵੀਡੀਓ ਬਣਾਈ ਜਾਂਦੇ ਨੇ ਲੜਨ ਲੁੜਨ ਦੀ, ਹੁਣ ਤਾਂ ਮੈਨੂੰ ਝੱਟ ਦਾ ਗੁੱਸਾ ਹੁੰਦਾ ਗਾ। ਅੱਗੇ ਤਾਂ ਮਿਹਣੋ ਮਿਹਣੀ ਹੋ ਜਾਂਦੀਆਂ, ਹੁਣ ਤਾਂ ਨਹੀਂ ਹੁੰਦਾ ਹੁੰਦਾ ਕੋਈ ਵੀ ਹਨਾ।
ਇਦੋਂ ਪਹਿਲਾਂ ਜਿਹੜੀ ਕਲਿੱਪ ਬਣਾਈ ਹੈਗੀ ਆਪਾਂ ਨੇ, ਉਹ ਕੱਲ੍ਹ ਦੀ ਬਣੀ ਹੋਈ ਆ, 31 ਤਰੀਕ ਦੀ। ਅੱਜ ਹੈਗੀ ਆ 1 ਅਗਸਤ। ਹੁਣ ਵਲੌਗ ਸ਼ੁਰੂ ਕਰਿਆ, 3 ਵੱਜ ਗਏ ਨੇ ਤੇ ਕਣੀਆਂ ਆ ਗਈਆਂ ਤੀਆਂ।
ਨਾ, ਉਹ ਤਾਂ ਰੱਖ ਦੇ, ਜਿਹੜੇ ਹੋਰ ਕੱਲ੍ਹ ਵਾਲੇ ਗਿੱਲੇ ਸਿੱਲੇ ਜੇ, ਉਹ ਕੱਢ ਦੂੰ।
ਤੇ ਅੱਜ ਤਾਂ ਮੈਂ ਤਾਂ ਕੰਮ ਕਰਦੀ ਹੰਭ ਗਈ, ਹੰਭ ਕੀ ਗਈ। ਮੀਂਹ ਪੈਂਦੇ 'ਚ ਹੀ ਮੱਝਾਂ ਨਵ੍ਹਾਈਆਂ, ਮੀਂਹ ਪੈਂਦੇ ਦੇ ਵਿੱਚ ਹੀ ਆਹ ਕਰਿਆ, ਗੋਹਾ ਕੂੜਾ ਸਿੱਟਿਆ। ਇੰਨਾ ਮੀਂਹ ਪਿਆ ਸਵੇਰੇ ਸਾਡੇ, ਵਧੀਆ ਸੜਾਕਾ ਪੰਤਾਲੇ ਚੱਲ ਗਏ ਸੀਗੇ। ਘੰਟਾ ਸਵਾ ਘੰਟਾ ਮੀਂਹ ਪਈ ਗਿਆ, ਜਿੰਨਾ ਚਿਰ ਮੇਰੇ ਗੋਹਾ ਨਹੀਂ ਸਿੱਟਿਆ ਗਿਆ, ਕੱਖ ਕੰਡਾ ਨਹੀਂ ਪਿਆ, ਹਨਾ। ਫਿਰ ਮੈਂ ਨਾ ਬਾੜੀ ਗੁੱਡਣ ਲੱਗ ਗਈ। ਫਿਰ ਮੈਂ ਬਾੜੀ ਗੁੱਡਣ ਲੱਗ ਗਈ, ਕਿਉਂਕਿ ਉਹ ਮੈਨੂੰ ਲਾਲਚ ਹੋ ਗਿਆ। ਦੋ ਤਿੰਨ ਦਿਨਾਂ ਦੀ ਝੜੀ ਜਿਹੀ ਕਿਣਮਣ ਕਣੀ ਲੱਗੀ ਹੋਈ ਸੀਗੀ, ਜਿਹੜੇ ਸੌਂਫ ਦੇ ਬੂਝੇ ਸੀ ਵਿੱਚ, ਕੱਖਾਂ ਦੇ ਬੂਟੇ ਸੀਗੇ ਵਿੱਚ ਬਾੜੀ ਦੇ, ਉਹ ਜਦੋਂ ਮੈਂ ਖਿੱਚਿਆ ਕਰਾਂ, ਉਹ ਜੜੀ ਆਇਆ ਕਰੇ। ਫਿਰ ਮੈਨੂੰ ਐਂ ਹੋ ਗਿਆ ਵੀ ਅੱਜ ਤਾਂ ਇਹ ਜੜ੍ਹਾਂ ਨਿਕਲਦੀਆਂ ਨਹੀਂ, ਉੱਤੋਂ ਟੁੱਟ ਜਾਂਦਾ ਸੀ, ਉੱਤੋਂ ਟੁੱਟਿਆ ਹੋਇਆ ਦੁਬਾਰੇ ਫੇਰ ਟੁੱਟ ਜਾਂਦਾ ਸੀ। ਇਹ ਕੱਲ੍ਹ ਵਾਲੇ ਨੇ, ਬੀਬੀ ਕੱਪੜੇ ਸੁੱਕਣ ਪਾਉਂਦੀ ਹੈ। ਕੱਲ੍ਹ ਵਾਲੇ ਵੀ ਸਾਡੇ ਅੰਦਰ ਹੀ ਪਏ ਸੀਗੇ, ਅੱਜ ਵਾਲੇ ਬੀਬੀ ਨੇ ਪਹਿਲਾਂ ਮੈਂ ਧੋ ਕੇ ਵਿੱਚ ਸਿੱਟ ਤੀ ਮਸ਼ੀਨ ਦੇ, ਫਿਰ ਉਹਨੇ ਸੁੱਕਣੇ ਪਾਏ, ਕਹਿੰਦੀ ਤੂੰ ਲਿਬੜੀ ਫਿਰਦੀ ਆ, ਚੱਲ ਮੈਂ ਸੁੱਕਣੇ ਪਾ ਦੇਣੀ ਆ ਕੱਪੜੇ, ਹਨਾ। ਤੇ ਹੁਣ ਬੀਬੀ ਅੱਜ ਵਾਲੇ ਸੁੱਕ ਗਏ, ਉਹ ਸਾਂਭ ਤੇ। ਮੈਂ ਤਾਂ ਸੌਂ ਗਈ ਸੀ, ਮੈਂ ਤਾਂ ਕਹਾਂ ਤੁਹਾਨੂੰ ਦੱਸਦੀ ਆ ਵੀ ਮੈਂ ਹੰਭ ਗਈ ਸੀਗੀ, ਹਨਾ। ਤੇ ਮੈਨੂੰ ਤਾਂ ਐਂ ਨਹੀਂ ਪਤਾ ਲੱਗਾ ਕਿਹੜੇ ਵੇਲੇ ਬੀਬੀ ਨੇ ਲਾਹ ਕੇ ਤੈਹਾਂ ਮਾਰਤੀਆਂ ਕੱਪੜਿਆਂ ਦੀਆਂ। ਮੈਂ ਤਾਂ ਫਿਰ ਉੱਠੀ ਆਂ 1:30 ਵਜੇ, 1:30 ਵਜੇ ਉੱਠ ਕੇ ਸਰਦਾਰ ਜੀ ਨੂੰ ਫੋਨ ਕੀਤਾ। ਸਰਦਾਰ ਜੀ ਨੂੰ ਫੋਨ ਕਰਕੇ, ਉਹ ਰੇਹ ਸਿੱਟਦੇ ਨੇ ਜੀਰੀ ਦੇ ਵਿੱਚ, ਮੈਂ ਕਿਹਾ ਕਾਏ ਜਣੇ ਹੋਗੇ? ਕਹਿੰਦੇ ਅਸੀਂ ਤਾਂ ਬਸ ਦੋ ਜਣੇ, ਇੱਕ ਜਣਾ ਤਾਂ ਵਗ ਗਿਆ ਉਹਨਾਂ ਚੋਂ। ਤੇ ਮੈਂ ਕਿਹਾ ਫਿਰ ਚੱਲ ਚਾਹ ਬਣਾ ਦੇਣੀ ਆ। ਤੇ ਅਸੀਂ ਬਿਸਕੁਟ ਪਏ ਨੇ ਸਾਡੇ, ਲੱਡੂ ਪਏ ਨੇ, ਮੈਂ ਕਿਹਾ ਖੇਤ ਆਏਂ ਨਾ ਕਹਿਣ ਵੀ ਸਾਨੂੰ ਬਿਸਕੁਟ ਲੱਡੂ ਪਾ ਤੇ। ਤੇ ਮੈਂ ਚਾਰ ਕੁ ਰੋਟੀਆਂ ਬਣਾਤੀਆਂ। ਉਹ ਸਰਦਾਰ ਜੀ ਕਹਿੰਦੇ ਅਸੀਂ ਬਿਸਕੁਟ ਹੀ ਖਾਵਾਂਗੇ, ਉਹ ਰੋਟੀਆਂ ਨੇ, ਮੈਂ ਰੋਟੀਆਂ ਪਾਤੀਆਂ। ਮੈਂ ਕਿਹਾ ਚਲੋ ਉੱਥੇ ਖੇਤ ਨਾ ਸਾਡੇ ਕੁੱਤੀ ਸੂਈ ਹੋਈ ਆ, ਮੈਂ ਕਿਹਾ ਚਲੋ ਉਹਨੂੰ ਪਾ ਦੇਣਗੇ, ਹਨਾ। ਤੇ ਕਹਿੰਦੇ ਉੱਥੇ ਕਤੂਰੇ ਕੁੱਤੀਆਂ ਨੇ ਉੱਥੇ, ਚਲ ਉੱਥੇ ਪਾ ਲੈਣਗੇ ਰੋਟੀਆਂ। ਤੇ ਜਿੰਨੀਆਂ ਵੀ ਬਚਣ ਉਹ ਘਰੇ ਨਹੀਂ ਲੈ ਕੇ ਆਉਂਦੇ ਖੇਤ ਤੋਂ, ਫਿਰ ਉੱਥੇ ਕੁੱਤੇ ਕੁੱਤੀਆਂ ਨੂੰ ਪਾ ਦਿੰਦੇ ਨੇ ਰੋਟੀਆਂ, ਕਤੂਰੇ ਹੁੰਦੇ ਨੇ, ਹਨਾ। ਚੱਲ ਕਿਸੇ ਦਾ ਢਿੱਡ ਭਰੇ, ਤੇ ਨਹੀਂ ਜੇ ਘਰੇ ਹੁੰਦੀਆਂ ਨੇ, ਚਲ ਮੈਂ ਕੱਟੀਆਂ ਨੂੰ ਪਾ ਦੇਣੀਆਂ। ਅਵਾਰਾ ਕੁੱਤੇ ਬਾਰਾਂ 'ਚ ਬਹੁਤ ਪਏ ਨੇ, ਫਿਰ ਗੰਦ ਪਾਉਂਦੇ ਨੇ। ਮੈਂ ਅਵਾਰਾ ਕੁੱਤਿਆਂ ਨੂੰ ਕਦੇ ਰੋਟੀ ਨਹੀਂ ਪਾਈ ਹੈਗੀ, ਮੈਨੂੰ ਤਾਂ ਡਰ ਲੱਗਦਾ ਗਾ। ਫਿਰ ਨਹੀਂ ਤਾਂ ਬਾਰ 'ਚ ਗੰਦ ਪਾਉਂਦੇ ਨੇ, ਨਾਲੇ ਨਾ ਐਂ ਲੱਗਦਾ ਵੀ ਬਾਰ 'ਚ ਵੱਢਣਗੇ, ਪਤਾ ਨਹੀਂ ਕਿਉਂ ਮੈਨੂੰ ਤਾਂ ਕੁੱਤੇ ਕਾਤੇ ਤੋਂ ਡਰ ਲੱਗਦਾ, ਤਾਂ ਹੀ ਅਸੀਂ ਰੱਖਦੇ ਨਹੀਂ ਹੈਗੇ। ਨਹੀਂ ਸੁਖਮਨ ਹੋਰੀਂ ਡਰਦੀਆਂ ਨੇ, ਆਹ ਚਾਚੇ ਕਾ ਰੈਂਬੋ ਹੈਗਾ, ਤੇ ਇਹ ਤੋਂ ਵੀ ਡਰਦੀਆਂ ਨੇ ਸੁਖਮਨ ਹੋਰੀਆਂ। ਹੁਣ ਬਾਰ ਬੰਦ ਕਰਿਆ ਕਰਕੇ ਘੱਟ ਆਉਂਦਾ ਇੱਧਰ, ਜਦੋਂ ਮਾਸੀ ਆਉਂਦੀ ਆ, ਮਾਸੀ ਨਾਲ ਆ ਜਾਂਦਾ ਰੈਂਬੋ, ਤਾਂ ਵੀ ਸਾਨੂੰ ਡਰ ਜਿਹਾ ਲੱਗਦਾ, ਪਤਾ ਨਹੀਂ ਕਿਉਂ। ਅਸੀਂ ਤਾਂ ਕਰਕੇ ਕੁੱਤਾ ਬਿੱਲਾ ਰੱਖਦੇ ਨਹੀਂ ਹੈਗੇ ਕੋਈ। ਬਿੱਲੀਆਂ ਵਾਧੂ ਨੇ, ਰੋਟੀ ਰੂਟੀ ਖਾਈ ਜਾਂਦੀਆਂ ਨੇ, ਹਨਾ, ਜਿਹੋ ਜਿਹੀ ਉਹਨਾਂ ਦੇ ਕਰਮਾਂ 'ਚ ਰਲੀ ਲਿਖੀ ਹੁੰਦੀ ਹੈਗੀ, ਉਹ ਆਪਦੇ ਖਾ ਪੀ ਜਾਂਦੀਆਂ ਨੇਗੀਆਂ। ਮੈਂ ਕਿਤੇ ਸੋ ਜਿਹਾ ਨਹੀਂ ਕੀਤਾ ਹੈਗਾ ਵੀ ਆਹ ਮੈਂ ਬਿੱਲੀ ਨੂੰ ਰੋਟੀ ਪਾਤੀ ਜਾਂ ਕੁੱਤੇ ਨੂੰ ਰੋਟੀ ਪਾਤੀ, ਤੇ ਜਿਹੋ ਜਿਹਾ ਕਹੇ ਜਿਹਾ ਕਰਮਾਂ 'ਚ ਰਲਿਆ ਹੁੰਦਾ ਗਾ, ਉਹ ਖਾ ਖੂ ਜਾਂਦਾ। ਬਾਕੀ ਹੁਣ ਚਿੜੀਆਂ ਨੂੰ ਪਾਣੀ ਅੱਗੇ ਧਰ ਦਿੰਦੀ ਸੀ, ਹੁਣ ਬਾਰਿਸ਼ ਜਿਹੀ ਹੋ ਰਹੀ ਹੈਗੀ, ਹਨਾ, ਚਿੜੀਆਂ ਨੂੰ ਪਾਣੀ ਵੀ ਵਾਧੂ ਖੜਾ ਵਿਹੜਿਆਂ 'ਚ। ਤੇ ਪਾਣੀ ਪੂਣੀ ਤਾਂ ਮੈਂ ਚੱਟ ਧਰ ਦਣੀ ਆ ਚਿੜੀਆਂ ਘੁੱਗੀਆਂ ਗਟਾਰਾਂ ਨੂੰ, ਹਨਾ। ਇੱਕ ਦੋ ਕੁੰਡੇ ਲੈ ਲੈਣੀ ਹੁੰਦੀ ਆ ਇਸ ਸਾਲ ਕੋਰੇ, ਕਿਉਂਕਿ ਕੁੰਡਿਆਂ 'ਚ ਪਾਣੀ ਜ਼ਿਆਦਾ ਗਰਮ ਨਹੀਂ ਹੁੰਦਾ ਹੈਗਾ। ਲੋ ਜੀ, ਆਪਾਂ ਹੁਣ ਕੱਟ ਦਿਆਂਗੇ ਸਬਜ਼ੀ। ਬੀਬੀ ਨੇ ਪਾ ਦਿੱਤੇ ਨੇ ਕੱਪੜੇ ਸੁੱਕਣੇ। ਤਿੰਨ ਸੂਟ ਹੋ ਜਾਂਦੇ ਨੇ ਰੋਜ਼ ਦੇ, ਤੇ ਤਿੰਨ ਤਿੰਨ ਸੂਟ ਹੋ ਜਾਂਦੇ ਨੇ ਰੋਜ਼ ਦੇ, ਤਿੰਨ ਬੀਬੀ ਦੇ ਹੋ ਜਾਂਦੇ, ਤਿੰਨ ਮੇਰੇ, ਕਿਉਂਕਿ ਮਾੜਾ ਜਿਹਾ ਮੁੜਕਾ ਆ ਜਾਂਦਾ, ਲਾ ਦਣੇ ਆ। ਗਰਮੀ 'ਚ ਪਸੀਨੋ ਪਸੀਨੇ ਹੋ ਜਾਣੇ, ਫਿਰ ਨਹਾਉਣੇ ਆ, ਫਿਰ ਲਾਉਣੇ ਆ, ਹਨਾ। ਤੇ ਮੈਨੂੰ ਤਾਂ ਐਂ ਵੀ ਨਹੀਂ ਪਤਾ ਲੱਗਾ, ਸੁਰਤ ਨਹੀਂ ਰਹੀ। ਜਦੋਂ ਮੈਂ ਪਾਸਾ ਜਿਹਾ ਮਾਰਿਆ, ਬੀਬੀ ਇੱਥੇ ਪਾਠ ਕਰੀ ਜਾਵੇ, ਫਿਰ ਮੈਂ ਦੂਜੇ ਪਾਸੇ ਪਈ। ਮੈਂ ਕਿਹਾ ਐਂ ਤਾਂ ਹਨਾ ਉਹ ਹੁੰਦਾ ਗਾ ਪਾਪ ਆ ਕੋਲੇ ਪਿਆਂਗੇ। ਹੈਂ? ਸਿੱਲ ਤਾਂ ਫਿਰ ਹੁਣ ਇਹ ਆਈਂ ਨਹੀਂ ਜਾਂਦੀ। ਪਹਿਲਾਂ ਦੋ ਤਿੰਨ ਦਿਨ ਬਲਾਈ ਵਧੀਆ ਸੁੱਕੇ ਕੱਪੜੇ। ਹਾਂ, ਹੋਰ। ਲੋ ਜੀ, ਹਰੀ ਮਿਰਚ ਪਾ ਲਾਂਗੇ, ਬੈਂਗਣੀ ਪਾ ਲਾਂਗੇ ਇਹ 'ਚ, ਆਲੂ ਪਾ ਲਾਂਗੇ, ਪਿਆਜ਼ ਪਾ ਲਾਂਗੇ। ਮੈਂ ਹੋਰ ਭਾਂਡਾ ਲਿਆਉਣਾ ਕੂੜਾ ਪਾਉਣ ਨੂੰ। ਕੱਟ ਕੇ ਸਬਜ਼ੀ ਇਹ 'ਚ ਪਾ ਲਾਂਗੇ, ਮਿਰਚ ਇਹ 'ਚ ਪਾ ਲਾਂਗੇ, ਪਿਆਜ਼ ਇਹ 'ਚ ਪਾ ਲਾਂਗੇ, ਆਲੂ ਇਹ 'ਚ ਪਾ ਲਾਂਗੇ। ਐਂ ਕੂੜਾ ਪਾਉਣ ਨੂੰ ਮੈਂ ਬੱਠਲ ਹੋਰ ਆਹ ਲਿਆਉਣੀ ਆ। ਸਬਜ਼ੀਆਂ ਤਾਂ ਬਥੇਰੀਆਂ ਪਈਆਂ ਨੇ ਘਰੇ, ਪਰ ਬਸ ਅੱਜ ਆਏਂ ਆ ਵੀ ਬਦਲਵੀਂ ਸਬਜ਼ੀ ਹੋ ਜੂ। ਅੱਗੇ ਸਾਡੀ ਨਾ ਬੈਂਗਣੀ ਕਾਣੀ ਹੋ ਜਾਂਦੀ, ਅੱਜ ਕਾਣੀ ਜਿਹੜੀ ਕਾਣੀ ਜੀ ਤੇ ਉਹ ਮੈਂ ਸਿੱਟਤੀ, ਤੇ ਹੁਣ ਬਸ ਉਹ ਕਰ ਦੇਣੀ ਆ, ਬਣਾ ਦੇਣੀ ਆਗੀ, ਚੀਰ ਲੈਣੀ ਆਗੀ, ਕੂੜਾ ਪਾਉਣ ਨੂੰ ਥਾਲ ਲੈ ਜਾਣੀ ਆਗੀ। ਮੱਝਾਂ ਹਜੇ ਦੁਕਾਨਾਂ 3 ਵੱਜ ਗਏ ਨੇ ਤੇ ਮੱਝਾਂ ਆਪਣੀਆਂ ਬੈਠੀਆਂ ਨੇ, ਮੱਝਾਂ ਬੰਨਾਂਗੇ 4:30 ਵਜੇ। ਆਹ ਪਿੱਪਲ ਫੇਰ ਨਹੀਂ ਵੱਢਿਆ ਗਿਆ, ਪਿੱਪਲ ਦਾ ਬੂਟਾ। ਇਹਦੇ ਵਿੱਚ ਪਾ ਲਾਂਗੇ ਆਪਾਂ ਕੂੜਾ। ਫੇਰ ਮਿਲਦੇ ਆਪਾਂ, ਸਬਜ਼ੀ ਕੱਟ ਲਈਏ ਸੋਨੂੰ, ਠੀਕ ਆ। ਸਾਰਾ ਦਿਨ ਸਿੱਧੇ ਕਰ ਲਾ, ਪੁੱਠੇ ਕਰ ਲਾ, ਇੱਧਰ ਪਾ ਲਾ। ਇੱਕ ਤਾਰ ਤਾਂ ਬੀਬੀ ਨੇ ਸੁਕਾ ਕੇ ਤਹਿ ਲਾ ਦਿੱਤੀ ਹੈ, ਤੇ ਆਹ ਜਿਹੜੇ ਕੱਲ੍ਹ ਵਾਲੇ ਨੇ ਹੁਣ ਇਹ ਧੁੱਪੇ ਸਿੱਟੇ ਸੀ ਬੀਬੀ ਨੇ ਉਦੋਂ। ਆਪਣੀ ਸਬਜ਼ੀ ਬਣ ਗਈ ਹੈਗੀ, ਆਥਣ ਜੋਗਰੀ ਬਣਾਈ ਇੱਕ ਟਾਈਮ ਦੀ, ਤੜਕੇ ਭਿੰਡੀਆਂ ਬਣਾਵਾਂਗੇ। ਤੇ ਕੱਪੜੇ ਬਸ ਆਪਾਂ ਲਾਉਣੇ ਆਗੇ, ਟੀਫਨ, ਚਾਹ ਵਾਲੇ ਭਾਂਡੇ ਮਾਂਜੇ ਪਏ ਨੇ, ਸੁੱਕ ਜਾਣਗੇ।
ਚਾਹ ਤਾਂ ਪੀਤੀ ਹੋਈ।
ਹੈਂ?
ਚਾਹ ਤਾਂ ਪੀਤੀ ਹੋਈ।
ਚਾਹ ਅਸੀਂ ਤਾਂ ਪੀਤੀ, ਤੁਸੀਂ ਨਹੀਂ ਪੀਤੀ? ਟਿਫਨ ਮਾਂਜ ਤੇ ਤੁਸੀਂ ਤਾਂ ਜੂਸ ਪੀ ਲਿਆ। ਸੋਨੂੰ ਕੀ ਲੋੜ ਹੈ ਚਾਹ ਪੀਣ ਦੀ, ਤੁਸੀਂ ਜੂਸ ਪੀ ਲਿਆ। ਹਾਂ, ਅੱਜ ਸਵੇਰੇ ਇੰਨਾ ਮੀਂਹ ਸੀ, ਇੰਨਾ ਮੀਂਹ ਪੈਂਦਾ ਤੇ ਅਚਾਨਕ ਗੱਡੀ ਕੱਢਣੀ ਪੈ ਗਈ। ਦੇਖੋ ਕੱਚੇ ਵਿਹੜੇ ਦਾ ਆਏ ਆ, ਪੰਡ ਮੈਂ ਕੱਖਾਂ ਦੀ ਕੱਢੀ ਆ ਇਹਨਾਂ ਚੋਂ, ਸਬਜ਼ੀਆਂ ਚੋਂ।
ਅੱਜ ਮੀਂਹ ਪੈਂਦਾ, ਸਾਰਾ ਮੀਂਹ ਪੈਂਦੇ ਚ ਮੈਂ ਨਹਾਤੀ ਨੇ ਕੰਮ ਕੀਤੇ। ਬਹੁਤ ਮੀਂਹ ਪਿਆ। ਉਹਦਾ ਲੌਂਗੋਵਾਲ ਕਿਵੇਂ ਗੁਰਮਨ?
ਹੈ ਨਹੀਂ ਸੀ।
ਹੈ ਜਮੀ ਨਹੀਂ ਹੈਗਾ ਮੀਂਹ ਲੌਂਗੋਵਾਲ? ਅੱਛਾ ਜੀ।
ਤੜਕੀ ਸੀ, ਸਾਡੇ ਖੇਤ ਤਾਂ ਹੈ ਨਹੀਂ ਸੀ।
ਥੋੜਾ ਗਿਆ ਬਾਅਦ ਬਹੁਤ ਪਿਆਗਾ। ਸੁਕਾਉਣ ਵਾਲੇ ਚ ਗੇੜਾ ਲੱਗਿਆ ਹੋਇਆਗਾ ਤੇ ਬਹੁਤ ਸਾਰੇ ਬੇਰੀਆਂ ਹੋ ਗਈਆਂ, ਅੰਬ ਹੋ ਗਏ ਜਿਹੜੇ ਆਪਾਂ ਖਾ ਖਾ ਵਿਹੜੇ ਚ ਸਿੱਟੇ ਸੀਗੇ ਗਿੜਕਾ, ਬਹੁਤ ਵਾਧੂ ਹੋਇਆ ਪਿਆ ਕੁਛ। ਕਿੰਨੇ ਤਾਂ ਮੈਂ ਪੱਟ ਪੱਟ ਸਿੱਟਤੇ ਵੀ ਇਹਨੇ ਕੀ ਕਰਨੇ ਨੇ ਹਨਾ। ਬੇਰੀ ਲਾ ਲਈ ਘਰੇ, ਆਹ ਲਾ ਲਿਆ ਆਪਾਂ, ਸੰਗਤਰੇ ਦਾ ਬੂਟਾ ਲਾ ਲਿਆ, ਕੀਨੂਆਂ ਦਾ, ਨਿੰਬੂ ਲਾ ਲਿਆ। ਹੋਰ ਕੀ ਲਿਆਂਦਾ ਤੇ ਡੈਡੀ ਨੇ? ਨਿੰਬੂ ਲਿਆਂਦਾ, ਅੰਬ, ਇੱਕ ਅੰਬ ਲਿਆਂਦਾ ਸੀ ਤੇ ਚੀਕੂ ਦਾ ਆਪਣਾ ਹੈਗਾ ਸੀ, ਹੁਣ ਮੱਝ ਨੇ ਤੋੜਤਾ। ਜਿਹੜੀ ਮੱਝ ਆਏ ਸਾਲ ਚੀਕੂ ਤੋੜਦੀ ਸੀ, ਉਹ ਆਪਾਂ ਵੇਚਤੀ ਪਰ ਸਿਆਲ ਚ, ਵੋਟਾਂ ਵਾਲੇ ਦਿਨ ਸੂਈ ਤੀ, ਜਿੱਦੇ ਸਰਪੰਚ ਦੀਆਂ ਵੋਟਾਂ ਪਈਆਂ ਤੀਆਂ, ਉਹ ਆਪਾਂ ਵੇਚਤੀ ਸੀ। ਤੇ ਹੁਣ ਦੇਖੋ ਬਚੂਗਾ ਕਿ ਨਾ ਬਚੂਗਾ। ਬਾਹਲੇ ਚੀਕੂ ਲੱਗਦੇ ਸੀ, ਉਹ ਜਦੋਂ ਚੀਕੂਆਂ ਨਾਲ ਭਰ ਜਾਂਦਾ ਸੀ ਉਦੀ ਤੋੜਦਾ ਸੀ। ਉਹ ਆਪਾਂ ਮੱਝ ਆਪਾਂ ਵੇਚ ਦਿੱਤੀ ਹੈ। ਤੇ ਪਰ ਹੁਣ ਚੀਕੂ ਸਮਿਆ ਹੋਇਆ, ਅੱਜ ਕੱਲ੍ਹ ਤਾਂ ਤੋੜ ਦਿੰਦੀ ਸੀ ਕਿਉਂਕਿ ਅੱਜ ਕੱਲ੍ਹ ਹੀ ਚੀਕੂਆਂ ਦਾ ਜ਼ੋਰ ਹੁੰਦਾ ਸੀਗਾ। ਅਸੀਂ ਨਾ ਫਲਦਾਰ ਬੂਟੇ, ਫੁੱਲਦਾਰ ਬੂਟੇ, ਫੁੱਲਾਂ ਵਾਲੇ ਬੂਟੇ, ਫਲਦਾਰ ਬੂਟੇ ਅਸੀਂ ਇਸ ਕਰਕੇ ਨੀ ਲਾਉਂਦੇ ਕਿਉਂਕਿ ਵੀ ਹੁਣ ਆਪਾਂ ਫਾਇਦਾ ਨਹੀਂ ਹੈਗਾ ਪੈਸੇ ਲਾਇਆਂ ਦਾ ਹਨਾ, ਵੀ ਕਿਵੇਂ ਦੀ ਘਰ ਦੀ ਬਿਉਂਤ ਬਣੂ, ਕਿਹੜੇ ਪਾਸੇ ਘਰ ਪਊਗਾ। ਜਦੋਂ ਘਰ ਪੈ ਗਿਆ, ਸਾਰਾ ਕੁਝ ਹੋ ਗਿਆ, ਫਿਰ ਆਪਾਂ ਨੇ ਫੁੱਲਦਾਰ ਬੂਟੇ ਨੇ, ਫਲਾਂ ਵਾਲੇ ਬੂਟੇ ਹੋਰ ਵੀ ਲਾਵਾਂਗੇ। ਹਜੇ ਤਾਂ ਨਿੰਬੂ ਤਾਂ ਹੋਰ ਉੱਥੇ ਲਾਤਾ, ਅੰਬ ਉਹ ਵੇਲ ਕੋਲ ਲਾਤਾ ਆਪਾਂ ਨੇ, ਕੱਦੂਆਂ ਦੀ ਕੋਲੇ, ਸੰਗਤਰਾ ਇੱਧਰ ਲਾਤਾ ਚੀਕੂ ਕੋਲੇ। ਦੇਖੋ ਕਿਉਂ ਜਵਾਕਾਂ ਵਾਲੀਆਂ ਖੇਡਾਂ ਕਰੀ ਜਾਂਦੇ ਭਲਾ ਹਰਕਤਾਂ। ਤੇ ਗੇੜਾ ਪੂਰਾ ਆ ਜਾਣ ਦੋ, ਫਿਰ ਆਪਾਂ ਕੱਢ ਕੇ ਸੁੱਕਣੇ ਪਾਉਣੇ ਆ। ਲੇਟੀ ਦੋ ਮੈਸਾਂ ਨੂੰ ਚਾਰ ਦਿੱਤੀ ਆ, ਦੋ ਦੀ ਭਿਉਂ ਕੇ ਧਰੀ ਪਈ ਹੈਗੀ, ਦੋ ਨੂੰ ਉਹ ਜੋ ਧਾਰ ਚੋਵਾਂਗੇ ਉਹਨਾਂ ਨੂੰ ਉਦੋਂ ਪਾਵਾਂਗੇ, ਕਿਉਂਕਿ ਤੋਕੜ ਲਾਲਚ ਨਾਲ ਖੜ ਜਾਂਦੇ, ਸੱਜਰ ਨੂੰ ਵੀ ਮੈਂ ਉਹਦੀ ਪਾ ਦੇਣੀ ਹੁੰਦੀ ਆ, ਫਿਰ ਕੱਖਾਂ ਦੀ ਪਾ ਦੇਣੀ ਆ। ਬੱਠਲ ਇੱਕ ਦਿਨ ਮੈਂ ਬੱਠਲ ਧਰਤਾ, ਮੈਂ ਬੱਠਲ ਧਰ ਕੇ ਲੇਟੀ ਧਾਰ ਚੋਣ ਲੱਗ ਗਈ, ਨਵਾਂ ਬੱਠਲ ਦੀ ਚਿੱਬ ਪਾਤਾ ਬੱਠਲ 'ਚ। ਐਂ ਕਰਦੀਆਂ ਨੇ ਮੈਸਾਂ। ਲੋ ਜੀ, ਆਹ ਸਰਫ ਵਾਲਾ ਪਾਣੀ ਵਾਧੂ ਪਿਆ, ਇਹ 'ਚ ਆਪਾਂ ਸੁਬਾਹ ਕੱਪੜੇ ਧੋਵਾਂਗੇ ਸਵੇਰੇ। ਤੇ ਸਰਦਾਰ ਜੀ ਗਏ ਸੀ, ਨਵੇਂ ਕੱਪੜੇ ਪਾਏ ਹੋਏ ਸੀ, ਰੇਹ ਸਿੱਟਣ ਗਏ ਸੀ ਉਹ, ਤੇ ਉਹ ਫਿਰ ਨਵੇਂ ਕੱਪੜੇ ਲਾਹ ਗਏ ਤੇ ਹੁਣ ਗੱਡੀ ਲੈ ਕੇ ਗਏ ਸੀ। ਗੱਡੀ ਦੀ ਬੈਟਰੀ ਤਰ੍ਹਾਂ ਆਹ ਲੋਡ ਕਰਾ ਕੇ ਲਿਆਂਦੀ ਹੈਗੀ। ਤੇ ਹੁਣ ਆਪਾਂ ਬਸ ਕੱਪੜੇ ਕੱਢ ਕੇ ਸੁੱਕਣੇ ਪਾ ਕੇ ਨਾਲ ਪਸ਼ੂ ਸਾਂਭਦੇ ਹੋ ਜਾਣਗੇ। ਪਤਾ ਨਹੀਂ ਮੈਂ ਤਾਂ ਮੈਲੇ ਜਿਹੇ ਵਰਦੀਆਂ ਰੱਖੀਆਂ ਨਹੀਂ ਜਾਂਦੀਆਂ, ਮੈਂ ਤਾਂ ਧੋ ਦਿੰਦੀ ਹਾਂ। ਤੇ ਦੂਜੇ ਦਿਨ ਬਾਹਲੇ ਹੋ ਜਾਂਦੇ ਨੇ। ਹੁਣ ਮੈਨੂੰ ਐ ਜੀ ਲਾਲਚ ਹੋ ਜਾਂਦਾ ਵੀ ਬੱਦਲਬਾਈ ਨਹੀਂ ਹੋਵੇਗੀ, ਧੋ ਦੋ ਤਰ੍ਹਾਂ ਲੈ ਲਾਂਗੇ। ਬਹੁਤ ਟਾਈਮ ਹੋ ਗਿਆ ਤੁਰੇ ਫਿਰਦਿਆਂ ਨੂੰ। ਟਾਈਮ ਆ ਜਿਹੜਾ ਹੁਣ 4:30 ਹੋ ਗਏ। ਮੈਂ 3 ਵਜੇ ਸਬਜ਼ੀ ਕੱਟਣ ਲੱਗੀ ਤੀ, ਫਿਰ ਸਬਜ਼ੀ ਬਣਾਈ, ਭਾਂਡੇ ਮਾਂਜੇ, ਸੁਖਮਨ ਹੋਰੀਂ ਆਈਆਂ, ਵਰਦੀ ਵੁਰਦੀ ਧੋਤੀ, ਮੱਝਾਂ ਬੰਨੀਆਂ, ਪਤਾ ਨਹੀਂ ਕਿੰਨੇ ਕੁ ਕੰਮ ਹੋ ਗਏ ਹਨਾ। ਤੇ ਮੈਂ ਹੁਣ ਮੈਂ ਦਮ ਲੈ ਲੂੰਗੀ, ਮੈਂ ਕੱਪੜਿਆਂ ਦੀ ਮਾਰ ਲੂੰਗੀ ਜੀ ਤੈਅ, ਤੇ ਸੁੱਕ ਕੇ ਚਲੇ ਜਾਂਦੇ ਵਰਦੀਆਂ ਵੀ, ਅੱਧ ਪਚੱਧ ਸੁੱਕ ਜਾਣਗੀਆਂ, ਫਿਰ ਅੰਦਰ ਪਾ ਦੇਵਾਂਗੇ। ਇੱਕ ਕੱਪੜੇ, ਇੱਕ ਭਾਂਡੇ, ਤੇ ਸੁੱਖ ਨਾਲ ਹਨਾ ਸਾਰਾ ਦਿਨ ਨਹੀਂ ਕੰਮ ਭਾਂਡਿਆਂ ਦਾ ਤੇ ਕੱਪੜਿਆਂ ਦਾ ਕੰਮ ਮੁੱਕਦਾ। ਦੁਪਹਿਰੇ ਘੰਟਾ ਖੜੱਤ ਪੈਂਦੀ ਹੈ, ਖੜਤ ਪੈਂਦੀ ਹੈ, ਖੜੱਤ ਖੜੱਤ। ਇਹਦੇ ਨਾਲ ਹੀ ਸਲਵਾਰ। ਚਲੋ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਹਨਾ ਰਿਪਲਾਈ ਦਿੰਦੀਆਂ ਨੇ ਹੇਠਾਂ, ਕਮੈਂਟ ਵਧੀਆ ਕਰਦੀਆਂ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਹਨਾ ਸਮਾਂ ਕਿਸੇ ਕੋਲੇ ਨਹੀਂ ਹੁੰਦਾ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।